ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤਗਿੱਲ, ਅਜਿੱਤਗਿੱਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕੋਟਕਪੂਰੇ ਤੋਂ ਜੈਤੋ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਇਹਦੇ ਨਾਲ ਦਾ ਪਿੰਡ ਮੱਤਾ, ਦੂਜੇ ਪਾਸੇ ਜੈਤੋ ਇੱਥੇ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵੱਛੀਆਂ ਦਾ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਤਿੰਨ ਨਗ ਅੱਜ ਦੀ ਵੀਡੀਓ ਦੇ ਵਿੱਚ, ਤਿੰਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਤਿੰਨੇ ਹੀ ਨਗ ਦੰਦੋਂ ਖੀਰੇ ਆ। ਡਿਟੇਲ 'ਚ ਆਪਾਂ ਹੋਰ ਜਾਣਕਾਰੀ ਜੋ ਵੀ ਬਣਦੀ ਹੈ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਰੇਟ ਵੀਡੀਓ 'ਚ ਹੋਊ, ਤੁਸੀਂ ਵੀਡੀਓ ਦੇਖ ਕੇ ਜਿਹੜਾ ਪਸ਼ੂ ਜਿਹੜੀ ਵੱਛੀ ਖਰੀਦਣੀ ਚਾਹੋਗੇ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਛੋਟੀ ਵੱਛੀ ਤੋਂ ਸ਼ੁਰੂਆਤ ਕਰਦੇ ਹਾਂ, ਉਦੋਂ ਬਾਅਦ 'ਚ ਇੱਕ ਜਰਸੀ ਤੇ ਪਰਲੇ ਪਾਸੇ ਇੱਕ ਹੋਰ ਵੈੜ ਖੜੀ ਹੈ, ਤਿੰਨਾਂ ਬਾਰੇ ਜਾਣਕਾਰੀ ਲਵਾਂਗੇ। ਲਖਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਤਿੰਨ ਨਗ ਅੱਜ ਆਪਣੇ ਕੋਲ, ਦੰਦੋਂ ਤਾਂ ਤਿੰਨੇ ਹੀ ਖੀਰੇ ਹਨ।
ਹਾਂ ਬਾਈ, ਖੀਰੀਆਂ ਬਾਈ।
ਕੀਮਤ ਤਿੰਨਾਂ ਦੀ ਕੀ ਰਹੂਗੀ?
50,000 ਰੁਪਏ ਦੇ ਦਾਂਗੇ।
ਤਿੰਨੇ 50 ਦੀਆਂ ਦੇ ਦਾਂਗੇ। ਇੱਕ ਇੱਕ ਕਰਕੇ ਤੋਰ ਦਈਏ ਆਪਾਂ।
ਤੋਰੀ ਗੌਰਵ।
ਠੀਕ ਹੈ। ਸੋ ਦੋਸਤੋ, ਦੰਦੋਂ ਤਿੰਨੇ ਹੀ ਖੀਰੀਆਂ, ਇਹ ਤਾਂ ਛੋਟੀ ਉਮਰ ਦਾ ਬੱਚਾ ਹੀ ਹੈ ਜਿਹੜਾ ਹੁਣ ਵੀਰ ਤੋਰ ਰਿਹਾ।
ਇਹਦੀ 4 ਕੁ ਮਹੀਨੇ ਉਮਰ ਆ ਬਾਈ ਹਜੇ ਤੱਕ।
ਠੀਕ ਹੈ, ਹਜੇ 4 ਕੁ ਮਹੀਨੇ ਬਾਈ ਕਹਿੰਦਾ ਉਮਰ ਹੈ, ਚਾਰ ਹੀ ਥਣ ਆ ਦੋਸਤੋ। ਛੋਟੀ ਉਮਰ ਦਾ ਬੱਚਾ ਪਰ ਢਾਂਚੇ ਦਾ ਚੌੜਾ ਚੌੜਾਈ ਹੋਣੀ ਚੰਗੀ ਹੈ। ਬਾਕੀ ਜਦੋਂ ਚੰਗੀ ਗਰੋਥ ਕਰੂ ਤਾਂ ਇਹ ਜ਼ਿਆਦਾ ਉਸ ਤੋਂ ਬਾਅਦ ਚ ਸੋਹਣੀ ਲੱਗੂਗੀ। ਸੋ ਇਹ ਵੱਛੀ ਪਹਿਲੇ ਨੰਬਰ ਤੇ, ਛੋਟੀ ਉਮਰ ਦੀ ਇਹ ਵੱਛੀ ਹੈ ਦੋਸਤੋ, ਹਜੇ ਉਮਰ ਇਹਦੀ ਬਾਈ ਦੱਸਦਾ ਵੀ 4 ਕੁ ਮਹੀਨੇ ਹੈ। ਰੰਗ ਜਿਹੜਾ ਉਹ ਵਾਈਟ ਤੇ ਬਲੈਕ, ਫੇਸ ਇਹਦਾ ਤੁਸੀਂ ਦੇਖ ਸਕਦੇ ਹੋ, ਖਾਣ ਦਾ ਲਾਲਚ ਹੈ ਇਹਨੂੰ। ਇਦਾਂ ਦੀ ਇਹ ਵੱਛੀ ਪਹਿਲੇ ਨੰਬਰ ਤੇ ਹੈ। ਇਹ ਤੋਂ ਬਾਅਦ ਚ ਇੱਕ ਜਰਸੀ, ਇਹ ਵੀ ਦੰਦੋਂ ਖੀਰੀ ਹੈ। ਉਮਰ ਕਿੰਨੀ ਕੁ ਹੋਊ?
ਇਹਦੀ 10 ਮਹੀਨੇ ਉਮਰ ਆ ਬਾਈ।
ਕਿੰਨੀ?
ਇਹਦੀ 10 ਮਹੀਨੇ ਉਮਰ ਹੈ।
ਠੀਕ ਹੈ, ਤੋਰੀ ਬਾਈ। ਸੋ 10 ਕੁ ਮਹੀਨੇ ਉਮਰ ਆ ਦੋਸਤੋ, ਦੰਦੋਂ ਖੀਰੀ ਹੈ ਵੀ। ਦੰਦ ਤਿੰਨਾਂ ਵੱਛੀਆਂ ਦੇ ਮੇਰੇ ਵੀ ਵੇਖੇ ਹੋਏ ਆ, ਤੁਸੀਂ ਵੀ ਬਾਕੀ ਦੇਖ ਲਓਗੇ। ਬਾਕੀ ਇਹ ਖੀਰੀਆਂ ਵੱਛੀਆਂ, ਢਾਂਚਾ ਦੇਖ ਸਕਦੇ ਹੋ, ਲੰਬਾਈ ਚੰਗੀ ਹੈ ਦੋਸਤੋ। 10 ਕੁ ਮਹੀਨੇ ਬਾਈ ਕਹਿੰਦਾ ਇਹਦੀ ਉਮਰ ਹੈ। ਥਣ ਇਹਦੇ ਵੀ ਚਾਰ ਹੀ ਹੈ, ਐਕਸਟਰਾ ਕੋਈ ਵੀ ਥਣ ਨਹੀਂ ਦਿਸਦਾ। ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਸੋ ਇਸ ਸਾਈਡ ਤੋਂ ਤੁਹਾਨੂੰ ਇਹਦਾ ਫੇਸ ਜਿਹੜਾ ਉਹ ਦਿਖਾ ਦਿੰਦਾ, ਇਦਾਂ ਦਾ ਇਹਦਾ ਫੇਸ ਹੈ। ਸੋ ਇਹ ਜਰਸੀ ਪੱਖ 'ਚ ਪੈਂਦੀ ਵੈੜ। ਇਹ ਤੋਂ ਬਿਨਾਂ ਇੱਕ ਹੋਰ ਵੱਡੀ ਵੱਛੀ, ਇਹਨਾਂ ਦੋਨਾਂ ਨਾਲੋਂ ਏਜ ਜ਼ਿਆਦਾ ਲੱਗਦੀ ਹੈ, ਹਾਈਟ ਲੈਂਥ ਫੁੱਲ ਆ। ਤੋਰ ਦੇ ਬਈ। ਇਹ ਵੀ ਖੀਰੀ ਹੈ ਦੋਸਤੋ, ਕਨਫਰਮ ਖੀਰੀ ਹੈ। ਤੁਸੀਂ ਦੰਦ ਜਦੋਂ ਤੁਹਾਡੇ ਕੋਲ ਘਰੇ ਇਹ ਪਹੁੰਚਣਗੀਆਂ ਵੱਛੀਆਂ, ਜਿਹੜਾ ਵੀਰ ਦਾ ਸੌਦਾ ਹੁੰਦਾ, ਤਾਂ ਉਦੋਂ ਵੀ ਤੁਸੀਂ ਦੰਦ ਦੇਖ ਸਕਦੇ ਹੋ। 50,000 ਰੁਪਇਆ ਇਹਨਾਂ ਤਿੰਨਾਂ ਵੱਛੀਆਂ ਦਾ ਰੇਟ ਹੈ।
ਬਾਕੀ ਗੱਲਬਾਤ ਕਰ ਲਓ ਜੇ ਮੌਕੇ ਤੇ ਕੁਛ ਮਾਣ ਤਾਣ ਹੋ ਜਾਂਦਾ ਹੁੰਦਾ। ਸੋ ਜਿਹੜਾ ਨਗ ਤੁਹਾਨੂੰ ਜੱਚਦਾ ਉਹਦੀ ਤੁਸੀਂ ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ, ਇਹਦੇ ਵੀ ਚਾਰ ਹੀ ਥਣ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਤਿੰਨ ਵਿਕਾਊ ਹੈ, ਤੁਸੀਂ ਦੇਖ ਕੇ ਖਰੀਦ ਲਓ ਜੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਜਿਹੜੀ ਜਰਸੀ ਵੱਛੀ ਹੈ, ਇਹ ਇਦਾਂ ਲੱਗਦਾ ਵੀ ਸ਼ਾਇਦ ਕੁਝ ਦਿਨ ਪਹਿਲਾਂ ਇੱਕ ਵਾਰ ਇਹ ਤਾਰਾਂ ਜਿਹੜੀਆਂ ਉਹ ਦੇ ਹਟੀ ਹੈ। ਇਹ ਤੋਂ ਬਾਅਦ ਚ ਸੇਵਾ ਦੇ ਨਾਲ ਗਰੋਥ ਕਰੂਗੀ ਤੇ ਗਰੋਥ ਕਰੂ, ਉਦੋਂ ਬਾਅਦ ਤੁਸੀਂ ਇਹਨੂੰ ਗੱਭਣ ਕਰਾ ਸਕਦੇ ਹੋ। ਥਣ ਇਹਦੇ ਜ਼ਰੂਰ ਦਿਖਾਣਾ ਲਖਵੀਰ ਭਾਈ, ਇਹਦੇ ਥਣ ਦਿਖਾਈ ਮਾੜੇ ਜਰਸੀ ਦੇ। ਸੋ ਸਾਈਡ ਨੂੰ ਜਾਂਦੀ ਦੇ ਥਣ ਦੇਖਿਓ, ਬਸ ਰਹਿਣ ਦੇ ਬਾਈ। ਬਹੁਤ ਸੋਹਣਾ ਮੋਟਾ ਥਣ ਆ ਦੋਸਤੋ ਤੇ ਚਾਰੇ ਥਣ ਨਿਖੜਵੇਂ ਆ ਬਿੱਥੀ ਦੇ ਉੱਤੇ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਫੋਰ ਸੇਲ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।